ਇਹਨਾਂ ਨੇ ਕਿਹਾ ਵੀ ਕਹਿੰਦੀ ਵੀ ਜਿਹੜਾ ਰੱਬ ਨੇ ਕੁਝ ਦਿੱਤਾ ਆ ਵੀ ਖੋਹਣ ਨੂੰ ਵੀ ਟਾਈਮ ਨਹੀਂ ਲਾਉਂਦਾ। ਮੈਨੂੰ ਇਹ ਚੀਜ਼ਾਂ ਦੱਸਣ ਦੇ ਆ ਤੁਸੀਂ ਕੀ ਦਿੱਤਾ ਸਾਨੂੰ ਅਜੇ ਰੱਬ ਨੇ? ਕੀ ਅਸੀਂ ਇੱਕ ਐਲ ਸੀ ਡੀ ਲਿਆਂਦੀ ਹਜੇ, ਇਹੀ ਲਿਆਂਦੀ ਆ, ਉੱਦਾਂ ਲਾ ਕੇ ਲੈ ਲਓ, ਲੈ ਜਾਓ ਉੱਥੇ, ਐਡਾ ਦਿਲ ਹੈਗਾ ਮੈਂ ਦੇਣ ਜੋਗਾ ਹੈਗਾ, ਮੈਂ ਕਹਿ ਸਕਦਾ ਲੈ ਜਾਓ, ਠੀਕ ਹੈ ਨਾ। ਪਰ ਜਿਹੜਾ ਕਮੈਂਟ ਕੀਤਾ ਨਾ, ਕਿੰਨਾ ਟਾਈਮ ਹੋਇਆ ਆ, ਸਾਢੇ ਦਸ ਹੋ ਗਿਆ ਨਾ, ਸਾਢੇ ਦਸ ਹੋਏ ਹੋ ਗਏ ਆ। ਤੇ ਮਨ ਇੰਨਾ ਕੁ ਦੁਖੀ ਹੋਇਆ ਨਾ ਵੀ ਅੱਜ ਇੰਨਾ ਕੁ ਜ਼ਿਆਦਾ ਕਦੀ ਮੇਰੀ ਅੱਖਾਂ ਨਹੀਂ ਭਰੀਆਂ।
ਸਾਡਾ ਮਨ ਬਹੁਤ ਦੁਖੀ ਹੁੰਦਾ ਜਦੋਂ ਏਦਾਂ ਕੋਈ ਬੋਲਦਾ।
ਆਹ ਕਮੈਂਟ ਮੈਂ ਮੈਂ ਯਾਰ ਕਮੈਂਟ ਦੇਖਿਆ ਨਾ, ਮੈਂ ਮੇਰੀ ਨੀਂਦ ਜਿਹੜੀ ਆਈ ਸੀ ਨਾ ਅੱਖਾਂ 'ਚ, ਮੇਰੇ ਅੱਖਾਂ ਦੇਖ ਸਕਦੇ ਤੁਸੀਂ, ਨੀਂਦ ਨਾਲ ਭਰੀਆਂ ਸੀ, ਅੱਖਾਂ ਖੁੱਲ੍ਹ ਗਈਆਂ। ਵੀ ਦੱਸ ਇੱਕ ਨਾਮ ਬਦਲੇ, ਸਿਰਫ ਇੱਕ ਨਾਮ ਆ ਯਾਰ, ਕੀ ਇੱਕ ਨਾਮ ਹੀ ਆ, ਕਿੱਡੀ ਕੁ ਵੱਡੀ ਗੱਲ ਆ। ਕੀ ਤੁਹਾਡਾ ਮੈਂ ਨਾਂ ਕੀ ਨਾਮ ਸੀਗਾ? ਰਵਿੰਦਰ ਕੌਰ। ਰਵਿੰਦਰ ਕੌਰ ਜੀ, ਇੱਕ ਕਮੈਂਟ ਕਰਨ ਲੱਗਿਆ ਤੁਸੀਂ ਥੋੜ੍ਹਾ ਵੀ ਨਹੀਂ ਸੋਚਿਆ ਵੀ ਬੰਦੇ ਕੀ ਹਿਸਾਬ ਕਿਤਾਬ ਆ, ਕਿਹੜਾ ਮੈਂ ਬਲੌਗ ਪਾਇਆ ਸੀ।
ਅਸੀਂ ਜਦੋਂ ਵੀ ਕੋਈ ਫੋਨ ਆਉਂਦਾ, ਚੱਲ ਮੈਂ ਥੋੜਾ ਬਹੁਤਾ ਗੁੱਸਾ ਕਰ ਲੈਂਦੀ ਕਿਸੇ ਟਾਈਮ, ਇਹ ਮਿੰਟਾਂ ਦੇ ਵਿੱਚ ਫੋਨ ਚੱਕਦੇ ਆ, ਕਹਿੰਦੇ ਕਿ ਨਹੀਂ ਕੋਈ ਵੀ ਆ ਫੋਨ ਅਟੈਂਡ ਕਰਨੇ ਸਾਰੇ, ਭਾਵੇਂ ਮੈਂ ਬਿਜ਼ੀ ਆ ਚਾਹੇ ਮੈਂ ਫ੍ਰੀ ਆ, ਫੋਨ ਸਾਰੇ ਅਟੈਂਡ ਕਰਨੇ ਆ। ਥੋੜਾ ਬਹੁਤਾ ਬੋਲਣ ਲੱਗੇ ਥੋੜਾ ਸਮਝ ਸੋਚ ਕੇ ਬੋਲਿਆ ਕਰੋ, ਏਦਾਂ ਨਾ ਬੋਲਿਆ ਕਰੋ।
ਮਨ ਦੁਖੀ, ਇੰਨਾ ਕੁ ਮਨ ਦੁਖੀ ਹੋਇਆ ਨਾ ਵੀ ਮੈਂ ਕਿਹਾ ਵੀ ਮੈਂ ਹੈਰਾਨ ਆ ਯਾਰ, ਕਿੰਨਾ ਗਲਤ ਕਮੈਂਟ ਯਾਰ। ਇੱਕ ਤਾਂ ਚਲੋ ਗਲਤ ਕਮੈਂਟ ਹੁੰਦਾ, ਬਹੁਤ ਬਹੁਤ ਹੀ ਅਜੀਬ ਜਿਹਾ ਕਮੈਂਟ ਆ ਵੀ ਜੇ ਰੱਬ ਕੁਝ ਦਿੰਦਾ ਤੇ ਖੋਹਣ ਲੱਗਿਆ ਟਾਈਮ ਨਹੀਂ ਲਾਉਂਦਾ।
ਫੋਨ ਨੂੰ ਵੀ ਟਾਈਮ ਨਹੀਂ ਲੱਗਦਾ।
ਦੱਸ ਜਿੱਦਾਂ ਨਾ ਸਾਨੂੰ ਕੋਈ ਪਤਾ ਨਹੀਂ ਹੁੰਦਾ ਜਾਂ ਨਾ ਵੀ ਕੀ, ਮੈਂ ਸੱਚੀ ਹੈ ਨਾ, ਮੈਂ ਮਨ ਨਹੀਂ ਭਰ ਗਿਆ ਕਮੈਂਟ ਦੇਖ ਕੇ। ਕਿਹੋ ਜਿਹੀ ਦੁਨੀਆ ਯਾਰ, ਕੀ ਦੁਨੀਆ ਤੁਸੀਂ ਮਤਲਬ ਕੀ ਸੋਚ ਕੇ ਕਮੈਂਟ ਕੀਤਾ ਨਾ ਤੁਸੀਂ।
ਚਲੋ ਟੈਨਸ਼ਨ।
ਬਲੌਗ ਤਾਂ ਮੇਰਾ ਦੇਖਣਾ ਮੈਨੂੰ ਵੀ ਪਤਾ, ਇਹ ਬਲ- ਇਹ ਕਮੈਂਟ ਦਾ ਜਵਾਬ ਜ਼ਰੂਰ ਦਿਓ, ਇਹ ਕਮੈਂਟ ਦਾ ਜਵਾਬ ਜ਼ਰੂਰ ਦਿਓ। ਮੈਂ ਵੀ ਦੇਖਦਾ ਆ ਵੀ ਤੁਸੀਂ ਕੀ ਸੋਚ ਕੇ ਕਮੈਂਟ ਕਰ ਦਿੱਤਾ ਵੀ ਰੱਬ ਕੁਛ ਦਿੰਦਾ ਤੇ ਖੋਹਣ ਲੱਗੇ ਕੀ ਸਾਨੂੰ ਮਤਲਬ। ਜਾ ਯਾਰ ਕਿਹੋ ਜਿਹੀ ਦੁਨੀਆ ਆ, ਮੈਂ ਤਾਂ ਹੈਰਾਨ ਹੋ ਗਿਆ ਕਮੈਂਟ ਦੇਖ ਕੇ, ਮੇਰਾ ਤਾਂ ਮਨ ਹੀ ਉੱਠ ਗਿਆ ਵੀ ਮੈਂ ਇੰਨੀ ਗੱਲਬਾਤ ਹਰੇਕ ਨਾਲ ਕਰਦਾ ਆ, ਇੰਨਾ ਪਿਆਰ ਕਰਦੇ ਆ ਮੈਨੂੰ, ਵੀ ਆਹ ਪਿਆਰ ਆ ਤੁਹਾਡਾ, ਆਹ ਕਮੈਂਟ ਕੀਤਾ ਰਵਿੰਦਰ ਕੌਰ ਜੀ ਤੁਸੀਂ। ਕੀ ਆ ਸਾਡੇ ਕੋਲ ਯਾਰ ਜਿਹੜਾ ਤੁਹਾਡੀ ਗੱਲ ਕਹਿ ਦਿੱਤੀ ਵੀ ਰੱਬ ਖੋਹਣ ਨੂੰ ਮਿੰਟ ਨਹੀਂ ਲਾਉਂਦਾ। ਕੀ ਆ ਇਹ ਤਾਂ ਮੇਰੇ ਤੋਂ ਮੇਰਾ ਘਰ ਵੀ ਨਹੀਂ ਹੈਗਾ, ਰੱਬ ਨੇ ਆਹ ਕੁਛ ਮਤਲਬ ਕੀ ਖੋਹੂੰਗਾ ਹੁਣ ਮੇਰੇ ਤੋਂ? ਮੇਰੇ ਤੋਂ ਤਾਂ ਮੇਰੇ ਆਹ ਪਰਿਵਾਰ ਹੈ ਇੱਕ ਛੋਟਾ ਜਿਹਾ, ਠੀਕ ਹੈ ਨਾ। ਚੰਗੀ ਗੱਲ ਨਹੀਂ ਹੁੰਦੀ, ਇਹੋ ਜਿਹੇ ਕਮੈਂਟ ਨਹੀਂ ਕਰੀਦੇ ਹੁੰਦੇ, ਠੀਕ ਹੈ ਨਾ। ਕਿਸੇ ਗਰੀਬ ਦਾ ਦਿਲ ਦੁਖਾਉਂਦੇ ਪਏ ਹੋ, ਚੰਗੀ ਗੱਲ ਨਹੀਂ ਹੈ ਕਿ ਤੁਸੀਂ ਤਾਂ ਆਪਣੇ ਘਰੇ ਸ- ਸਾਢੇ ਦਸ ਹੋ ਗਿਆ, ਤੁਸੀਂ ਤਾਂ ਆਪਣੇ ਘਰੇ ਸੌਂ ਗਏ ਹੋਣੇ ਆ ਕਮੈਂਟ ਕਰਕੇ, ਤੁਹਾਨੂੰ ਤਾਂ ਨੀਂਦ ਆ ਜਾਣੀ ਆ, ਠੀਕ ਹੈ ਨਾ।
ਰਾਤ ਦੇ ਸਾਢੇ ਦਸ ਹੋ ਗਏ ਆ।
ਮੈਂ ਦ- ਜਵਾਬ ਵੀ ਦਿੱਤਾ ਆ ਵੀ ਸੋਚ ਸਮਝ ਕੇ ਥੋੜ੍ਹਾ ਕਮੈਂਟ ਕਰਨਾ ਸੀ, ਕਿਸੇ ਗਰੀਬ ਦਾ ਦਿਲ ਦੁਖਾ ਰਹੀ ਆ ਇੱਦਾਂ ਬੋਲ ਕੇ, ਠੀਕ ਹੈ ਨਾ। ਇੱਕ ਨਾ ਇੱਕ ਨਾ ਬਦਲੇ, ਵਾਹ ਤੇਰੇ ਵਾਹ।
ਕਿਆ ਬਾਤ ਵੀ ਮੈਂ ਨਾਂ ਬਹੁਤ ਵਾਰੀ ਬੋਲਿਆ, ਕਹਿੰਦੇ ਵੀ ਮੇਰਾ ਨਾਂ ਨਹੀਂ ਲਿਆ। ਵੀ ਦੱਸ ਵੀ ਨਾ ਮੈਂ ਬੋਲ ਦਿੱਤਾ ਰਵਿੰਦਰ ਕੌਰ, ਦਸ ਵਾਰੀ ਬੋਲ ਦੇਵਾਂ ਕੀ ਬਣ ਜਾਣਾ, ਮਤਲਬ ਮੰਜ਼ਿਲ ਤੇ ਪਹੁੰਚ ਜਾਣਾ ਨਾ ਬੋਲਣਾ। ਕੁਛ ਨਹੀਂ ਹੁੰਦਾ ਇੱਦਾਂ ਨਾ ਬੋਲਣਾ, ਕੁਛ ਨਹੀਂ ਹੁੰਦਾ, ਇੱਕ ਪਿਆਰ ਹੁੰਦਾ ਹੈ ਬਸ। ਪਰ ਜਿਹੜੇ ਆ ਜੇ ਕਮੈਂਟ ਕੀਤੇ ਆ ਨਾ, ਇਹ ਚੰਗੇ ਨਹੀਂ ਹੁੰਦੇ, ਇਹ ਕਮੈਂਟ ਨਹੀਂ ਸਹੀ ਸੀ, ਠੀਕ ਆ ਨਾ।
ਚੱਲ ਤੁਸੀਂ ਰਹਿਣ ਦਿਓ, ਦਫਾ ਕਰੋ ਇਹਨਾਂ ਨੂੰ।
ਉਹ ਯਾਰ ਉਹ ਨਹੀਂ ਗੱਲ ਹੁੰਦੀ ਹੈਗੀ, ਇੰਨਾ ਬੰਦਾ ਕਰਦਾ ਵੀ, ਕਰਨ ਦੇ ਬਾਵਜੂਦ ਵੀ।
ਸਾਨੂੰ ਜੇ ਸਾਨੂੰ ਇੱਕ ਅੱਧਾ ਕਮੈਂਟ ਆ ਵੀ ਜਾਂਦਾ ਨਾ, ਰੋਂਗ ਕਮੈਂਟ ਆ ਵੀ ਜਾਂਦਾ, ਤਾਂ ਸਾਨੂੰ ਸੌ ਦੇ ਵਿੱਚੋਂ ਜੇ ਪੰਜ ਕੀ ਕਮੈਂਟ ਇੰਨੇ ਵੀ ਗੰਦੇ ਆ ਜਾਣਗੇ ਨਾ, ਸਾਨੂੰ ਕੋਈ ਉਹ ਨਹੀਂ ਹੁੰਦਾ ਹੈਗਾ।
ਮੈਂ ਰਿਪਲਾਈ ਨਹੀਂ ਕਰਦਾ, ਮੈਂ ਨਹੀਂ ਕਰਦਾ, ਬਟ ਜਿਹੜਾ ਕਮੈਂਟ ਕੀਤਾ ਨਾ, ਕੀ ਸੋਚ ਕੇ ਕੀਤਾ, ਮੈਨੂੰ ਸਿਰਫ ਇਹ ਗੱਲ ਦਾ ਜਵਾਬ ਦੇ ਦਿਓ।
ਹਾਂ, ਇਹਨਾਂ ਨੇ ਇੱਕ ਘੰਟਾ ਪਹਿਲਾਂ ਕੀਤਾ ਆ,
ਇੱਕ ਘੰਟਾ ਪਹਿਲਾਂ ਆਇਆ ਆ ਵੀ ਮਤਲਬ ਕੀ ਸੋਚਿਆ, ਕਿਸ ਕੀ ਕਿਸ ਬੇਸ ਤੇ ਕਰ ਲਿਆ, ਵੀ ਕੀ ਮਤਲਬ ਤੁਹਾਡੇ ਕਹਿਣ ਦਾ ਕੀ ਮਤਲਬ ਮੈਂ ਮੈਨੂੰ ਹਾਂ ਵੀ ਮੈਂ ਹਾਂ ਇੰਨਾ ਕੁ ਮਤਲਬ ਮੇਰੇ ਫੋਲੋਵਰ ਆ ਜਾਂ ਮੈਂ ਤਾਂ ਆਕੜ ਇਹ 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 ਕਹਿੰਦੇ ਤੁਸੀਂ ਖੋ ਖੋਣ ਨੂੰ ਮਿੰਟ ਨਹੀਂ ਲਾਉਂਦਾ।
ਇਹ ਤਾਂ ਸਾਡੀ ਮੰਮੀ ਨੂੰ ਨਹੀਂ ਪਤਾ, ਸਾਡੀ ਮੰਮੀ ਸੌਂ ਗਈ ਆ।
ਮੈਨੂੰ ਇਹ ਚੀਜ਼ ਦਾ ਕੋਈ ਮਾਣ ਨਹੀਂ ਹੈਗਾ, ਨਾ ਮੈਂ ਕਰਦਾ ਆ।
ਹਮ।
ਜਿਹਨਾਂ ਨਾਲ ਮੈਂ ਗੱਲ ਕਰਦਾ ਨਾ, ਸਰਵਾਈਕਲ ਦੀ ਪ੍ਰੋਬਲਮ ਆ, ਹਜੇ ਤੱਕ ਫੋਨ 'ਤੇ ਗੱਲ ਕਰਦਾ ਹੀ ਮੈਂ ਹਰੇਕ ਨਾਲ ਗੱਲ ਕਰਕੇ। ਤੇ ਮੈਂ ਸੌਣ ਲੱਗਾ ਸੀ, ਫਿਰ ਮੈਂ ਸੌਣ ਤੋਂ ਪਹਿਲਾਂ ਸੋਚਿਆ ਵੀ ਚੱਲ YouTube 'ਤੇ ਜਿਹੜੇ ਕਮੈਂਟ ਇਹਨਾਂ ਦਾ ਰਿਪਲਾਈ ਵੀ ਦੇ ਦੇਵਾਂ। ਇਹ ਰਿਪਲਾਈ ਦੇਣ ਲੱਗਿਆ, ਤੁਹਾਡੀ ਮੂਹਰੇ ਕਮੈਂਟ ਦੀ ਆਈ ਮੇਰੇ ਸਾਹਮਣੇ ਵੀ ਸ਼ਕਲ ਰਵਿੰਦਰ ਕੌਰ ਦੀ, ਆ ਜਾਂ ਕੁਛ ਲਿਖਦੇ ਪਏ ਹੋ, ਸੋਚਿਆ ਕਰੋ ਮਾੜਾ ਮੋਟਾ।
ਤਾਂ ਕੀ ਹੋਇਆ ਜੇ ਇੱਕ ਵਾਰੀ ਤੁਸੀਂ ਮੈਸੇਜ ਕਰ ਦਿੱਤਾ ਹੋਊਗਾ, ਦੋ ਵਾਰੀ ਕਰ ਦਿੱਤਾ ਹੋਊਗਾ ਕੋਈ।
ਹਾਂ ਹਾਂ ਵੀਹ ਵਾਰੀ ਕਰਤਾ ਹੋਊਗਾ, ਲਾਈਵ 'ਚ ਕੀਤਾ, ਕਦੀ ਬਲੌਗ 'ਚ ਕਿਹਾ?
ਹਾਂ, ਲਾਈਵ 'ਚ ਕੀਤਾ, ਤੁਸੀਂ ਵਲੌਗ 'ਚ ਕਹਿ ਦਿਓ।
ਕਹੋ ਇੱਕ ਵਾਰੀ ਬਲੌਗ 'ਚ ਮੇਰਾ ਨਾਂ ਲਓ, ਠੀਕ ਆ ਨਾ, ਲਈਦਾ ਆ, ਬਟ ਨਾਂ ਵਾਲਾ ਮੈਂ ਬਲੌਗ ਬਣਾਇਆ ਹੀ ਨਹੀਂ, ਮੈਂ ਨਾਂ ਵਾਲੇ ਬਲੌਗ ਬਣਾਇਆ ਨਹੀਂ ਹਜੇ, ਮੈਂ ਬਿਜ਼ੀ ਆ ਥੋੜ੍ਹਾ, ਮੇਰੇ ਤੋਂ ਨਾਮ ਵਾਲਾ ਬਲੌਗ ਨਹੀਂ ਬਣਿਆ।
ਹਾਂ,
ਅਤੇ ਇਹਦਾ ਮਤਲਬ ਕੀ ਸਾਰੇ ਜਾਣੇ ਮੈਨੂੰ ਮੈਨੂੰ ਕਈ ਜਾਣਿਆਂ ਨੇ ਮੈਨੂੰ ਕਿਹਾ, ਮੈਨੂੰ Whatsap 'ਤੇ ਮੈਸੇਜ ਵੀਹ ਤੋਂ ਤੀਹ ਮੈਸੇਜ ਇਹੋ ਜਿਹੇ ਆਏ ਆ ਵੀ ਨਾਂ ਵਾਲਾ ਬਲੌਗ ਬਣਾਓ, ਨਾਂ ਵਾਲੇ ਬਲੌਗ, ਸਾਡਾ ਨਾਮ ਲੈ ਦਿਓ। ਉਹ ਨਹੀਂ ਮੈਨੂੰ, ਉਹ ਤਾਂ ਮੈਨੂੰ ਉੱਦਾਂ ਕਹਿਣ ਨਹੀਂ ਲੱਗੇ।
ਅਸੀਂ ਅਸੀਂ ਨਾਮ ਉਹਨਾਂ ਦਾ ਵਿੱਚ ਲਈਦਾ ਕਿਸੇ ਟਾਈਮ, ਜਿਹੜੇ ਸਾਡੇ ਜ਼ਿਆਦਾ ਜਾਂ ਜਿਹਨੂੰ ਅਸੀਂ ਨਾ ਜਿਹੜਾ ਜ਼ਿਆਦਾ ਫੋਨ ਤੇ ਮੈਸੇਜ, ਫੋਨ ਤੇ ਗੱਲ ਹੁੰਦੀ ਆ, ਉਹਨਾਂ ਦਾ ਅਸੀਂ ਨਾਮ ਲੈ ਦਈਦਾ, ਕਿਉਂਕਿ ਕਿਸੇ ਟਾਈਮ ਸਾਨੂੰ ਬਾਅਦ ਚੋਂ ਯਾਦ ਨਹੀਂ ਰਹਿੰਦਾ ਹੈਗਾ।
ਹੂੰ ਯਾਦ ਨਹੀਂ ਰਹਿੰਦਾ ਜਿਹੜਾ ਜ਼ਿਆਦਾ ਬਾ।
ਅਸੀਂ ਉਹਨਾਂ ਦਾ ਨਾਮ।
ਹੁਣ ਇੱਕ ਫੋਨ ਆਈ ਸ਼ਾਮੀ, ਉਹ ਫੋਨ ਲੱਗੇ ਲੱਗੇ ਤਾਂ ਅਸੀਂ ਬਲੌਗ ਬਣਾਉਣੀ ਦੇ ਸੀ।
ਹਾਂਜੀ, ਉਹਨਾਂ ਦੀਆਂ ਦੋ ਬੇਟੀਆਂ।
ਮੈਂ ਲੈ ਮੈਂ ਕਿਹਾ ਚੱਲ ਪ੍ਰੀਤ ਨਾਂ ਲੈ ਦੇ, ਵਿਚਾਰੇ ਕਹਿਣ ਦੇ ਆ। ਯਾਰ ਇੰਨਾ ਬਰੋਂਗ ਕਮੈਂਟ ਨਾ ਕਰੋ, ਇੱਕ ਨਾਂ ਬਦਲੇ ਚੰਗਾ ਨਹੀਂ ਲੱਗਦਾ ਹੈਗਾ। ਕੀ ਨਾਮ ਹੀ ਹੈ ਕਿ ਕੀ ਹੋ ਗਿਆ ਰਵਿੰਦਰ ਕੌਰ, ਕੀ ਨਾਮ ਹੀ ਹੈ, ਕੀ ਹੋ ਜਾਣਾ ਨਾ ਬੋਲਣਾ, ਕੀ ਹੋ ਜਾਣਾ, ਕੁਛ ਪਤਾ ਨਹੀਂ ਯਾਰ। ਚਲੋ ਠੀਕ ਹੈ, ਛੱਡੋ। ਧੰਨਵਾਦ ਇੰਨਾ ਪਿਆਰਾ ਕਮੈਂਟ ਕਰਨ ਲਈ, ਬਹੁਤ ਵਧੀਆ ਕੀਤਾ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੀ ਹੋਵੋਗੇ। ਪਹਿਲੇ ਨੰਬਰ ਤੇ ਤਾਂ ਗੁੱਡ ਮਾਰਨਿੰਗ ਸਾਰਿਆਂ ਨੂੰ। ਤਾਂ ਵੀ ਅੱਜ ਸਾਡੇ ਆਉਣੇ ਆ ਇੰਟਰਵਿਊ ਵਾਲੇ, ਇੰਟਰਵਿਊ ਵਾਲੇ ਦੀਦੀ ਜੀ ਆਉਣ ਵਾਲੇ ਆ, ਥੋੜਾ ਟਾਈਮ ਹੋ ਰਿਹਾ ਤੇ ਅੱਜ ਆਪਾਂ ਇੰਟਰਵਿਊ ਦਵਾਂਗੇ, ਫਿਰ ਆਪਾਂ ਕੰਟੀਨਿਊ ਕਰਾਂਗੇ ਗੱਲਾਂ ਬਾਤਾਂ। ਹਜੇ ਥੋੜ੍ਹੀਆਂ ਘਰ ਦੀਆਂ ਸਫਾਈਆਂ ਹੈਗੀਆਂ ਕਰਨ ਵਾਲੀਆਂ, ਘਰ ਦੀਆਂ ਸਫਾਈਆਂ ਕਰੀ ਜਾਂਦੇ ਹਾਂ ਆਪਾਂ। ਤੇ ਮੰਮਾ ਹੁਣੀ ਰੋਟੀ ਬਣਾਉਂਦੇ ਪਏ ਆ, ਮੈਂ ਥੋੜ੍ਹੇ ਕੱਪੜੇ ਸੀਗੇ ਉਹ ਵਾਸ਼ ਕਰਕੇ ਹਟੀ ਹਾਂ। ਤੇ ਮਨਵੀਰ ਸਾਡਾ ਬਹੁਤ ਜ਼ਿਆਦਾ ਸਾਨੂੰ ਤੰਗ ਕਰਦਾ ਪਿਆ।
ਫਿਰ ਅਸੀਂ ਕੰਮ ਕੁੰਮ ਕਰਕੇ, ਫਿਰ ਆਪਾਂ ਫ੍ਰੀ ਹੋ ਕੇ, ਫਿਰ ਆਪਾਂ ਹੁਣ ਨਹਾਉਣਾ ਆ। ਨਹਾ ਨੂਹ ਕੇ ਫਿਰ ਆਪਾਂ ਤਿਆਰ ਹੋਣਾ ਆ। ਤਿਆਰ ਹੋ ਕੇ ਥੋੜ੍ਹੇ ਸ਼ਬਦ ਵਗੈਰਾ ਲਾਏ ਸੀ ਬਾਬਾ ਬਾਲਕ ਨਾਥ ਜੀ ਦੇ, ਤਾਂ ਫਿਰ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ, ਕੰਟੀਨਿਊ ਕਰੀ ਜਾਂਦੇ ਹਾਂ। ਤੇ ਵਿਕਰਮ ਥੋੜ੍ਹਾ ਜਿਹਾ ਵਾਲ ਆਪਣੇ ਹੇਅਰ ਕਟਿੰਗ ਕਰਾਉਣ ਗਏ ਸੀਗੇ, ਤੇ ਮੈਂ ਵੀ ਹੁਣ ਜਾਣਾ ਆ ਥੋੜ੍ਹੇ ਟਾਈਮ ਬਾਅਦ ਸਲੂਨ ਜਾਣਾ ਆ। ਸਲੂਨ ਜਾ ਕੇ ਥੋੜ੍ਹਾ ਜਿਹਾ ਆਪਣਾ ਫੇਸ ਦਾ ਥੋੜ੍ਹਾ ਜਿਹਾ ਕਰਵਾ ਲਿਆਵਾਂ, ਕਿਉਂਕਿ ਮੈਂ ਕਦੀ ਫੇਸ਼ੀਅਲ ਵਗੈਰਾ ਬਹੁਤ ਘੱਟ ਕਰਵਾਏ ਆ, ਕਿਉਂਕਿ ਮੇਰੇ ਜਿਹੜੀ ਸਕਿਨ ਆ ਖਰਾਬ ਹੋਣ ਲੱਗ ਜਾਂਦੀ ਆ। ਤੇ ਹੁਣ ਮੈਂ ਥਰੈਡਿੰਗ ਵਗੈਰਾ ਕਰਵਾ ਕੇ, ਅਪਰ ਲਿਪਸ ਕਰਵਾ ਕੇ ਫਿਰ ਆਵਾਂਗੀ ਘਰ ਨੂੰ। ਦੀਦੀ ਉਹਨਾਂ ਨੂੰ ਬੁਲਾਇਆ ਮੈਂ ਘਰੇ, ਤਾਂ ਉਹ ਕਹਿੰਦੇ ਕਿ ਮੈਂ ਥੋੜ੍ਹੇ ਟਾਈਮ ਤੱਕ ਆਉਂਦੀ ਹਾਂ। ਫਿਰ ਜਦੋਂ ਉਹ ਆਉਂਦੇ ਆ, ਫਿਰ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਤੇ ਮੰਮਾ ਸਾਡੇ ਉਹ ਚਲ ਗਏ ਕੋਠੇ ਤੇ ਮਨਵੀਰ ਨੂੰ ਖਿਲਾਉਣ। ਰੋਟੀ ਬਣਾ ਲਈ ਮੰਮਾ ਜੀ? ਰੋਟੀ ਬਣਾ ਲਈ? ਅੱਛਾ, ਮੰਮਾ ਨੇ ਹਜੇ ਆਟਾ ਗੁੰਨਿਆ ਆ। ਤੇ ਮੇਰਾ ਜਿਹੜਾ ਚੂੜਾ ਸੀਗਾ, ਮੇਰੇ ਤੋਂ ਕੰਮ ਨਹੀਂ ਹੁੰਦਾ ਸੀ, ਇਸ ਕਰਕੇ ਮੈਂ ਚੂੜਾ ਜਿਹੜਾ ਉਹ ਲਾਹ ਕੇ ਰੱਖਿਆ ਹੋਇਆ। ਤਾਂ ਕਰਕੇ ਮਨਵੀਰ ਬਹੁਤ ਤੰਗ ਕਰਦਾ ਤੂੰ, ਮੰਨੂ ਬਹੁਤ ਤੰਗ ਕਰਦਾ ਮੰਮਾ ਨੂੰ। ਆ ਦੇ ਏਦਾਂ ਦਾਦੀ ਨੂੰ ਖਿਲਾਰ ਦਿੰਦਾ। ਉਹ ਉਹਦੇ ਦਾਦੀ ਨੂੰ ਕਿੱਦਾਂ ਖਿਲਾਰਿਆ ਇਹਨੇ।
ਹੋਰ ਕੀ, ਇੱਧਰ ਨੂੰ ਕਹਿੰਦਾ ਦੇਖਣਾ ਮੈਂ।
ਮੰਨੂ ਬਸ ਤੇਰਾ ਕੰਮ ਔਖਾ।
ਮੈਂ ਕਿਹਾ ਆਟਾ ਥੋੜਾ ਸਖਤ ਨਰਮ ਹੋਈ ਜਾਵੇ।
ਮੰਨੂ। ਅੱਛਾ ਜੀ। ਤੇ ਮੰਮਾ ਤੋਂ ਚਾਦਰ ਉੱਪਰੋਂ ਮੰਗਾਈ ਸੀਗੀ ਮੈਂ। ਮੈਂ ਕਿਹਾ ਵੀ ਜਿਹੜੀ ਚਾਦਰਾਂ ਉਹ ਧੋਤੀਆਂ ਹੋਈਆਂ ਸਾਰੀਆਂ, ਤਾਂ ਉਹ ਸਾਡਾ ਇੱਕ ਖੇਸ ਉਹ ਧੋਤਾ ਆ। ਤੇ ਬਾਕੀ ਕਰਦੇ ਆ ਗੱਲਾਂ ਬਾਤਾਂ। ਹੈ ਤਾਂ ਨਾਤੇ ਨੂਤੇ ਵੀ ਨਹੀਂ। ਸਵੇਰੇ ਧੁੰਦ ਬਹੁਤ ਪਈ ਹੋਈ ਸੀਗੀ, ਥੋੜਾ ਲੇਟ ਉੱਠੇ। ਮੰਮਾ ਕਹਿੰਦੇ ਲੇਟ ਉੱਠ ਜਾਓ, ਕੋਈ ਗੱਲ ਨਹੀਂ, ਕੰਮ ਤਾਂ ਹੁੰਦੇ ਹੀ ਰਹਿਣੇ ਆ, ਬਿਮਾਰ ਨਾ ਹੋ ਜਿਓ ਬਸ। ਤੇ ਆਪਾਂ ਥੋੜਾ ਲੇਟ ਉੱਠੇ ਸੀਗੇ, ਮੰਮਾ ਨੇ ਚਾਹ ਚੂ ਬਣਾ ਦਿੱਤੀ ਸੀਗੀ। ਤੇ ਇੱਕ ਕੱਲ ਵਾਲੇ ਕਮੈਂਟ ਦੇ ਵਿੱਚ ਇੱਕ ਕਮੈਂਟ ਆਇਆ ਸੀ, ਕਹਿੰਦੇ ਕਿ ਨੂੰਹ ਨੇ ਸੱਸ ਨੂੰ ਰੋਟੀ ਪੁੱਛਣੀ ਆ ਕਿ ਸੱਸ ਨੇ ਨੂੰਹ ਨੂੰ ਰੋਟੀ ਪੁੱਛਣੀ। ਸਾਡੇ ਹਿਸਾਬ ਕਿਤਾਬ ਇਦਾਂ ਦਾ ਆ, ਜੇ ਮੈਂ ਬਿਮਾਰ ਆ ਤੇ ਮੇਰੀ ਮੰਮਾ ਰੋਟੀ ਬਣਾਉਂਦੇ ਆ, ਤੇ ਜੇ ਮੰਮਾ ਬਿਮਾਰ ਆ ਤਾਂ ਮੈਂ ਬਣਾਉਂਦੀ ਆ। ਤੇ ਗੱਲ ਕਿੱਦਾਂ ਸੀਗੀ, ਰੋਟੀ ਉੱਦਣ ਮੰਮਾ ਮੈਨੂੰ ਸਪੈਸ਼ਲੀ ਪੁੱਛ ਕੇ ਰੋਟੀ ਮੇਰੀ, ਜਦੋਂ ਜਦੋਂ ਮੈਂ ਰੋਟੀ ਖਾਣੀ ਹੁੰਦੀ ਆ ਨਾ, ਮੰਮਾ ਜਦੋਂ ਆਪ ਰੋਟੀ ਖਾਂਦੇ ਆ ਮੈਨੂੰ ਸਪੈਸ਼ਲੀ ਪੁੱਛਦੇ ਆ ਕਿ ਆਜਾ ਖਾਣੀ ਆ, ਤਾਂ ਮੈਂ ਉਹਨਾਂ ਦੇ ਨਾਲ ਸਪੈਸ਼ਲੀ ਬਹਿ ਕੇ ਰੋਟੀ ਖਾਂਦੀ ਆ। ਤਾਂ ਥੋੜ੍ਹਾ ਜਿਹਾ ਧਿਆਨ ਨਾਲ ਬੋਲਿਆ ਕਰੋ ਕਿ ਜ਼ਰੂਰੀ ਨਹੀਂ ਹੁੰਦਾ ਕਿ ਨੂੰਹਾਂ ਹੀ ਸੱਸਾਂ ਨੂੰ ਪੁੱਛਣ, ਤੇ ਸੱਸ ਦੇ ਵੀ ਥੋੜ੍ਹੇ ਜਿਹੇ ਫਰਜ਼ ਹੁੰਦੇ ਆ ਤਾਂ ਨੂੰਹ ਦੇ ਵੀ ਥੋੜ੍ਹੇ ਜਿਹੇ ਫਰਜ਼ ਹੁੰਦੇ ਆ। ਸਾਡੇ ਦੋਨਾਂ 'ਚ ਇੱਦਾਂ ਦਾ ਹੈ ਨਹੀਂ ਆ ਕਿ ਅਸੀਂ ਸੱਸ ਨੂੰਹ ਵਾਂਗੂ ਆ ਰਹਿੰਦੇ ਹਾਂ, ਅਸੀਂ ਮਾਵਾਂ ਧੀਆਂ ਵਾਂਗੂ ਘਰੇ ਰਹਿੰਦੇ ਆ। ਸਾਡੇ ਘਰ ਦੇ ਵਿੱਚ ਹਰ ਇੱਕ ਧੀ 'ਚ ਨੌ ਹਰ ਇੱਕ ਧੀ 'ਚ ਤੇ ਮਾਂ 'ਚ ਲੜਾਈ ਹੁੰਦੀ ਹੁੰਦੀ ਆ। ਸਾਡੇ ਘਰ ਹਿਸਾਬ ਕਿਤਾਬ ਬਹੁਤ ਅਲੱਗ ਤਰ੍ਹਾਂ ਦੇ ਆ, ਤੇ ਸਾਡੇ ਥੋੜ੍ਹੇ ਜਿਹੇ ਕਮੈਂਟ ਤੁਸੀਂ ਸੋਚ ਸਮਝ ਕੇ ਕਰਿਆ ਕਰੋ। ਮੈਨੂੰ ਚੰਗਾ ਨਹੀਂ ਲੱਗਦਾ ਹੈਗਾ ਜਦੋਂ ਤੁਸੀਂ ਇੱਦਾਂ ਬੋਲਦੇ ਆ। ਹੁਣ ਆ ਗਿਆ ਮੇਰੀ ਦੀਦੀ ਦਾ ਫੋਨ, ਉਹਨਾਂ ਨਾਲ ਕਰਦੇ ਆਪਾਂ ਗੱਲਾਂ ਬਾਤਾਂ, ਤੇ ਉਹਨਾਂ ਨੂੰ ਘਰੇ ਬੁਲਾਉਣਾ ਆ, ਫਿਰ ਕਰਦੇ ਆ ਥੋੜ੍ਹੀ ਬਹੁਤੀ ਗੱਲ। ਥੋੜ੍ਹੇ ਬਰਤਨ ਆ ਇਹ ਧੋ ਲਈਏ ਆਪਾਂ।
ਓਹੋ, ਪਲੇਟ ਮੈਂ ਫੇਰ ਬਾਹਰ ਛੱਡ ਆਈ ਮੰਮੀ।
ਰੱਖ ਲਾਂ।
ਆ ਕੀ ਬਣਾਉਣਾ ਅੰਮਾ ਅੱਜ ਸ਼ਾਮ ਨੂੰ?
ਦੇਖ ਲਓ ਜੋ ਵੀ ਬਣਾਉਂਗੇ, ਬਣਾਓ, ਲਿਆਉਂਗੇ।
ਗਾਣਾ ਸੁਣੋ, ਗਾਣਾ।
ਹੈਂ? ਗਾਣੇ ਤਾਂ ਬਹੁਤ ਮੈਨੂੰ ਆਉਂਦੇ।
ਬਿੱਕੂ ਕਹਿੰਦੇ ਹੁੰਦੇ ਅੱਗਾ ਮੰਮੀ ਗਾਣਾ ਸੁਣਾ ਦੋ।
ਹਾਂ।
ਮੰਮੀ ਨੂੰ ਆਉਂਦਾ ਸਾਡੀ ਨੂੰ ਗਾਣੇ। ਮੰਮੀ ਨੂੰ ਬਸ ਇੱਕੋ ਹੀ ਗਾਣਾ ਆਉਂਦਾ,
ਮਾਝੇ ਦਾ।
ਮਾਝੇ ਦੀ ਏ, ਮਾਝੇ ਦੀ ਏ, ਮਾਝੇ ਦੀ ਏ, ਮਾਝੇ ਦੀ ਏ, ਮਾਵਤੀ ਏ। ਅੱਗੇ ਅੰਮੀ।
ਬਥੇਰਾ ਕੁਛ ਅੱਗੇ, ਜੋ ਮਰਜ਼ੀ ਕਹੀਏ।
ਮੰਮਾ ਉਹ ਪੌਣੇ ਉਬਾਲਣੇ ਰੱਖਦਾ।
ਉਹ ਆਹੋ, ਧੋਣੇ ਆ। ਸਾਰਾ ਪਾਣੀ ਵਿੱਚ ਤੇ ਚਵਾ ਕੱਢ ਕੇ ਨਾ ਵਿੱਚ ਰੱਖ।
ਮਨਵੀਰ ਦੀ ਬੋਤਲ ਸਾਡੇ ਦੀ ਧੋਣ ਵਾਲੀ ਸੀ, ਉਹ ਧੋ ਲਈਏ। ਮੈਂ ਕਹਿੰਦੀ ਇੱਥੇ ਕਰ ਲਈਏ।
ਇੱਥੇ ਹੀ।
ਹਾਈ ਮੰਮੀ।
ਏਦਾਂ ਹੀ ਹੋਰ ਪਾਣੀ ਪਾ ਕੇ।
ਅੱਛਾ ਜੀ। ਇੱਕ ਤਾਂ ਬੋਤਲ ਜਿਹੜੀ ਨਿੱਕੀ ਜਿਹੀ ਤੇ ਹੱਥ ਨਹੀਂ ਪੈਂਦਾ ਉਹਦਾ। ਮਨਵੀਰ ਕਹਿੰਦਾ ਦੁੱਧ ਪੀਣਾ ਆ, ਜਦੋਂ ਉਹਨੂੰ ਕਹਿ ਦਿੱਤਾ ਵੀ ਤੂੰ ਕੇਲੇ ਖਾ ਲਾ, ਦੁੱਧ ਤੂੰ ਬਾਅਦ ਚੋਂ ਪੀ ਲਈ, ਦੁੱਧ ਤਾਂ ਉਹਨੇ ਨਾਂ ਹੀ ਨਹੀਂ ਲਿਆ। ਕਹਿੰਦਾ ਹੂੰ ਕੀ ਹੁੰਦਾ ਪਿਆ ਬਾਹਰ, ਕੀ ਹੋ ਰਿਹਾ ਬਾਹਰ ਹੈ ਓਏ? ਹਾਂਜੀ, ਕਿੱਦਾਂ? ਆਹਾਂ ਮਨੂੰ ਤੂੰ ਸ਼ਰਾਰਤਾਂ ਜ਼ਿਆਦੀਆਂ ਨਹੀਂ ਕਰਦਾ ਅੱਜ ਕੱਲ?
ਮੰਮਾ, ਇਹ ਕਿੱਥੇ ਆ ਪਾਣੀ?
ਉਹ ਦੋ ਪਏ ਟੋਕਰੀ ਚ।
ਉਹੀ ਦੋ ਹੀ ਧੋਣੇ ਆ।
ਆਹ ਵੀ ਹੋਇਆ, ਉੱਪਰ ਧੋਣ ਵਾਲਾ ਹੀ ਆ। ਰੋਟੀ ਉੱਦਾਂ ਰੱਖ ਲਈ ਆ।
ਮੈਂ ਸਰਫ ਲੈ ਕੇ ਆਨੀ ਆ। ਕਹਿੰਦੇ ਕੰਮ ਦੇ ਨਾਲ ਨਾਲ ਘਰ ਦਾ ਕੰਮ ਵੀ ਜ਼ਰੂਰੀ ਆ, ਸਾਰੇ ਕੰਮ ਕਰਨੇ ਜ਼ਰੂਰੀ ਆ। ਮੰਨੀ, ਪਾਪਾ ਕਿੱਥੇ ਗਏ? ਕਿੱਥੇ ਆ? ਕਿੱਥੇ? ਉਹਨੂੰ ਲੱਗਾ ਕਿਤੇ ਚਾਚੂ ਨਾਲ ਗਏ। ਮੰਮੀ, ਦੇਖਿਆ ਸਰਫ।
ਆਹ ਤੇ ਪਹਿਲੇ ਸਰਫ 'ਚ ਧੋ ਲੈਣਾ।
ਓਕੇ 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 ਬਹੁਤ
ਹੁਣ ਕੋਈ ਜ਼ਿਆਦਾ
ਹੈ। ਓਏ ਹੋਏ, ਗਰਮ ਗਰਮ ਗਰਮ। ਮੰਮਾ, ਗੁੰਨਾ ਆਟਾ ਵੀ ਹੈ ਨਹੀਂ ਦਾ ਹੈ।
ਚਲੇ ਜਾਣਾ ਹੁਣ।
ਲਓ ਜੀ, ਆਪਾਂ ਤਾਂ ਹੁਣ ਨਹਾ ਲਿਆ। ਮੰਮਾ ਨਹਾਉਂਦੇ ਪਏ ਆ ਤੇ ਬਿੱਕੂ ਨੇ ਨਹਾਉਣਾ, ਮਨਵੀਰ ਨੇ ਵੀ ਨਹਾਉਣਾ ਆ। ਮੈਂ ਨਹਾ ਲਿਆ ਆ ਕਿਉਂਕਿ ਮੈਂ ਮਾੜਾ ਸਲੂਨ ਜਾਣਾ, ਇਸ ਕਰਕੇ ਤਾਂ ਕਰਕੇ ਨਹਾ ਲਿਆ ਜਲਦੀ। ਮੰਮਾ ਕਹਿੰਦੇ ਤੂੰ ਆਪਣਾ ਕੰਮ ਨਿਬੇੜ ਜਲਦੀ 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 ਫਿਨਿਸ਼ ਕਰ। ਤੇ ਹੁਣ ਤੈਨੂੰ ਕਾਰਟੂਨ ਵੀ ਨਹੀਂ ਚੇਤੇ ਆਏ। ਹੂੰ ਗੰਦਾ ਗੰਦਾ ਨ ਨ ਆ ਗਈ।
ਹਾਂਜੀ ਦੋਸਤੋ, ਕੀ ਹਾਲ ਚਾਲ?
ਮੰਮਾ ਮੇਰੇ ਨਾਲ Song ਸੁਣ ਕੇ ਰੋਣ ਲੱਗ ਗਏ। ਕੁੜੀ ਦੀ ਆਵਾਜ਼ ਬਹੁਤ ਸੋਹਣੀ ਸੀਗੀ ਤੇ ਮੰਮਾ ਸੁਣ ਕੇ ਰੋਣ ਲੱਗ ਗਏ। ਏਦਾਂ ਮਨ ਨਹੀਂ ਭਰਨਾ। ਓਕੇ,
ਬਹੁਤ ਵਿਚਾਰੀ ਨੇ ਵਧੀਆ ਆਵਾਜ਼ ਸੀਗੀ ਉਹਦੀ।
ਹਾਂਜੀ, ਆਪਾਂ ਲੱਗੇ ਹਾਂ ਹੁਣ ਰੋਟੀ ਖਾਣ ਤੇ ਬਿੱਕੂ ਨੇ ਰੋਟੀ ਖਾ ਲਈ ਇਹਨਾਂ ਨੇ।
ਮੰਮੀ ਰਾਤੀ ਵੀ ਰੋਣ ਲੱਗ ਪਈ ਕਮੈਂਟ ਸੁਣ ਕੇ।
ਕੋਈ ਗੱਲ ਨਹੀਂ, ਬੈਡ ਕਮੈਂਟ ਜਿਹੜੇ ਆਂਦੇ ਆ ਉਹਨਾਂ ਤੇ ਨਹੀਂ ਰੋਣਾ, ਉਹਨਾਂ ਤੇ ਸਮਾਂ ਹੱਸਿਆ ਕਰੋ, ਕੋਈ ਚੱਕਰ ਨਹੀਂ। ਆਪਾਂ ਟੈਨਸ਼ਨ ਨਹੀਂ ਲਈਦੀ ਕਿਸੇ ਦੀ ਵੀ। ਤੇ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਆ ਜਦੋਂ ਆਪਾਂ ਨੂੰ, ਉਹਨਾਂ ਤੇ ਰੋਣਾ ਜ਼ਰੂਰ ਆ ਜਾਂਦਾ ਹੈ ਕਿ ਸਾਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਆ, ਇੰਨੀ ਜ਼ਿਆਦੀਆਂ ਬਲੈਸਿੰਗ ਦਿੰਦੇ ਆ।
ਤਾਂ ਹੁਣ ਆਪਾਂ ਖਾਈਏ ਰੋਟੀ ਪਾਣੀ, ਪਾਣੀ ਪੀਣਾ ਹੈ ਸੱਚ, ਰੋਟੀ ਖਾਣੀ ਆ। ਰੋਟੀ ਖਾ ਕੇ ਫਿਰ ਆਪਾਂ ਕਰਦੇ ਆਂ ਗੱਲਾਂ ਬਾਤਾਂ। ਮੰਨੇ ਮਮ ਮਮ
ਮੈਨੂੰ ਕਹਿ ਭੂਤ,
ਮਮ ਲਓ।
ਦੇਖੇ ਨੇ ਖਾਣੀ ਨਹੀਂ ਨਾ ਬੰਦ ਆਦ ਕੱਢਤੀ।
ਹਮ
ਕਹਿ ਭੂਤ।
ਬਸ ਉੱਤੇ
ਗੱਬੂ ਚ ਮਮ ਪੀਣਾ, ਮਮ ਤੇ ਨਹੀਂ।
ਤੂੰ ਕਹਿੰਦੀ ਸੀ ਵੀ ਤੁਸੀਂ ਪੀਣੀ ਹੈ, ਦੱਸ ਜਿਹੜੀ ਚਾਹ ਤੋਂ ਬਿਨਾਂ ਰਹਿੰਦੀ ਨਹੀਂ।
ਮੈਂ ਕਿਹਾ ਮੈਂ ਕਿਹਾ ਮੰਮਾ ਚਾਹ ਤੁਸੀਂ ਪੀਣੀ ਆ? ਮੈਂ ਚਾਹ ਰੱਖੀ ਹੋਈ ਸੀ।
ਹਾਂ,
ਮੈਂ ਕਿਹਾ ਮੰਮੀ ਤੁਸੀਂ ਚਾਹ ਪੀਣੀ ਆ? ਕਹਿੰਦੇ ਲੈ ਇਹ ਤੂੰ ਕਿਹਨੂੰ ਪੁੱਛਣ ਡਈ, ਜਿੰਨੇ ਕਦੀ ਕਹਿੰਦੇ ਚਾਹ ਛੱਡੀ ਨਹੀਂ।
ਦੱਸ ਮੇਰਾ ਭਾਵੇਂ ਰੰਗ ਕਾਲਾ ਜਿੰਨਾ ਮਰਜ਼ੀ ਹੋਵੇ, ਚਾਹ ਨਹੀਂ ਮੈਂ ਛੱਡਣੀ ਹੈ, ਚਾਹ ਤਾਂ ਮੇਰੀ ਜਾਨ ਆ।
ਕੇਲੇ ਖਾਂਦੇ ਖਾਂਦੇ ਕਹਿੰਦੇ ਲੈ ਚਾਹ ਨਹੀਂ ਮੈਂ ਛੱਡਣੀ।
ਲੈ ਦੱਸ, ਮੈਂ ਕਿਹਾ ਕਿਹਨੂੰ ਪੁੱਛਦੀ, ਮੈਂ ਕਿਹਾ ਕਿਹਨੂੰ ਪੁੱਛਦੀ, ਕਹਿੰਦੀ ਤੁਹਾਨੂੰ। ਮੈਂ ਕਿਹਾ ਦੱਸ ਮੈਂ ਚਾਹ ਛੱਡਣ ਵਾਲੀ?
ਅੱਛਾ, ਚੱਲ ਲੈ, ਚਾਹ ਤਾਂ ਮੇਰੀ ਜਾਨ ਆ।
ਤੁਸੀਂ ਪੀਣੀ ਚਾਹ?
ਚਾਹ ਤੋਂ ਬਿਨਾਂ ਤਾਂ ਭੈਣੇ ਘੜੀ ਨਹੀਂ ਨਿਕਲਦੀ।
ਅੱਜ ਮੇਰਾ ਮਨ ਜਾ ਕੀਤਾ ਚਾਹ ਪੀਣ ਨੂੰ, ਤਾਂ ਕਰਕੇ ਮੈਂ ਬਣਾ ਲਈ ਚਾਹ। ਨਹੀਂ ਤਾਂ ਜਦੋਂ ਇਹ ਕਹਿੰਦੇ ਹੁੰਦੇ ਮੈਂ ਉਦੋਂ ਹੀ ਚਾਹ ਬਣਾਉਣੀ ਹੁੰਦੀ। ਲੌਂਗ ਲੈਚੀਆਂ ਧਰ ਕੇ ਪਾਣੀ, ਅੱਗੇ ਮੈਨੂੰ ਆਉਂਦਾ ਨਹੀਂ। ਨਾ ਵਿੱਚ ਰੋਣੀ ਨੀ ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ, ਨੀ ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ। ਹੈ ਤਾਂ ਰਿੱਝੀ ਵੀ ਨਹੀਂ ਉਹ। ਲੋ ਜੀ, ਸਾਡੇ ਘਰੇ ਆਏ ਆ ਦੀਦੀ ਹੁਣੀ ਇੰਟਰਵਿਊ ਲੈਣ, ਸੈਟਅਪ ਹੋ ਰਿਹਾ। ਇੱਧਰ ਦੀਦੀ ਹੁਣੀ ਬੈਠੇ ਆ। ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਠੀਕ ਹੋ?
ਸਤਿ ਸ਼੍ਰੀ ਅਕਾਲ। ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਜੀ। ਹੋਰ ਕੀ ਖਾਉ ਪੀਉਂਗੇ?
ਦੀਦੀ ਹੁਣੀ ਆਏ ਆ ਇੰਟਰਵਿਊ ਲੈਣ। ਦੀਦੀ ਹੁਣਾਂ ਤੁਸੀਂ ਦੇਖਿਆ ਹੀ ਹੋਣਾ ਆ, ਜਿੰਨੀਆਂ ਵੀ ਇੰਟਰਵਿਊ ਕਰਦੇ ਦੀਦੀ ਹੁਣੀ ਕਰਦੇ ਆ।
ਹਾਂਜੀ
ਜਿਹੜੀ ਸਾਡੀ ਇੰਟਰਵਿਊ ਆ ਪੂਰੀ ਸਾਰੀ ਦੀਦੀ ਹੁਣੀ ਲੈਣ ਆਏ ਅੱਜ।
ਹਾਂਜੀ,
ਤੁਸੀਂ ਸਾਰੇ ਜਾਣੇ ਦੇਖਿਓ ਜਲਦੀ। ਦੀਦੀ ਹੁਣਾਂ ਨੇ ਪੰਜ ਛੇ ਦਿਨ ਤੱਕ ਦੀ ਪੰਜ ਕੁ ਦਿਨ ਤੱਕ ਕਰੂੰਗੇ ਨਾ ਅਪਲੋਡ?
ਹਾਂ, ਇਹ ਤੋਂ ਪਹਿਲਾਂ ਹੀ ਕਰ ਦੇਣਾ।
ਓਕੇ।
ਪੰਜ ਚਾਰ ਦਿਨ ਦੇ ਵਿੱਚ ਵਿੱਚ ਅਪਲੋਡ ਕਰ ਦੇਣੀ ਦੀਦੀ ਉਹਨਾਂ ਨੇ। ਸਾਰੇ ਜਾਣੇ ਜਰੂਰ ਦੇਖਿਓ। ਧੰਨਵਾਦ ਤੁਹਾਡਾ। ਲੋ ਜੀ, ਸਾਡੀ ਸੀਗੀ ਅੱਜ ਇੰਟਰਵਿਊ ਤੇ ਇੰਟਰਵਿਊ ਸਾਡੀ ਹੋ ਗਈ ਆ ਤੇ ਇੰਟਰਵਿਊ ਜਲਦੀ ਪੰਜ ਛੇ ਦਿਨ ਤੱਕ ਤੁਹਾਨੂੰ ਸ਼ੇਅਰ ਕਰਾਂਗੇ। ਤੇ ਉਧਰ ਹਜੇ ਵੀ ਹਜੇ ਵੀ ਇੰਟਰਵਿਊ ਦਿੰਦੇ ਪਏ ਆ ਦੇਖੋ। ਤੇ ਜਲਦੀ ਜਲਦੀ ਸਾਰੇ ਜਾਣੇ ਬਲੌਗ ਨੂੰ ਲਾਈਕ ਸ਼ੇਅਰ ਦੱਬ ਕੇ ਕਰਿਓ, ਸਪੋਰਟ ਕਰਿਓ। ਤੇ ਤੁਹਾਡੇ ਸਾਰਿਆਂ ਦੀ ਵੇਟ ਕਰਦੇ ਪਏ ਆ ਆਪਾਂ ਕਿ ਕਿੰਨਾ ਕੁ ਪਿਆਰ ਦਿੰਦੇ ਤੁਸੀਂ ਇੰਟਰਵਿਊ ਨੂੰ। Thank you. ਤੇ ਭਾਜੀ ਉਹਨਾਂ ਦੀ ਆਪਾਂ ਚਾਹ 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 ਬਣਾਉਂਦੇ ਪਏ ਆ। ਇਸ਼ੂ ਲੱਗੀ ਮੇਰੀ ਭੈਣ ਚਾਹ ਰੱਖਣ, ਠੀਕ ਆ ਜੀ, ਚਾਹ ਅੱਗੇ ਰੱਖਣ। ਤੇ ਬਾਕੀ ਸਾਰੇ ਜਾਣੇ ਪਿਆਰ ਕਰਿਓ, ਦੱਬ ਕੇ ਸਪੋਰਟ ਕਰਿਓ। ਤੇ ਥੋੜ੍ਹਾ ਜਿਹਾ ਬਿਜੀ ਕਰਕੇ ਥੋੜ੍ਹਾ ਬਲੌਗ ਸਾਡਾ ਛੋਟਾ ਪਿਆ ਸੀਗਾ, ਤੇ ਕੋਈ ਗੱਲ ਨਹੀਂ, ਆਪਾਂ ਹੌਲੀ ਹੌਲੀ ਤੁਹਾਡੇ ਨਾਲ ਕੰਟੀਨਿਊ ਆ। ਇੱਧਰ ਸਾਡਾ ਮੰਨੂ ਭਰਾ ਤੇ ਸਾਡਾ ਮਨਵੀਰ, ਉਹਨੂੰ ਕਹਿ ਲਵ you ਕਰਦੇ, ਹੈਲੋ, ਕਹਿ ਲਵ you.
ਤੇ ਬਾਕੀ ਸਾਰਿਆਂ ਨੇ ਪਿਆਰ ਕਰਿਓ, ਕਮੈਂਟ ਵਗੈਰਾ ਦੱਬ ਕੇ ਕਰਿਓ, ਠੀਕ ਹੈ ਜੀ। ਤੇ ਹੁਣ ਬਲੌਗ the and ਕਰਦਾ ਮੈਂ। ਅੱਜ ਮੈਨੂੰ ਬਲੌਗ।
ਕੀ
ਕਿਹਾ ਮੈਂ ਕਰਕੇ ਫਲਾਈ ਆਵਾਂ।
ਇਹ ਤਾਂ ਫਲਾਈਆਂ ਹੀ ਕਰਨ ਤੇ ਆ।
ਪਾਣੀ ਚਾਹੀਦਾ ਨਾ।
ਸਾਡੀ ਹੋ ਗਈ ਹੈ ਜੀ ਜਿਹੜੀ ਇੰਟਰਵਿਊ ਸੀਗੀ, ਉਹ ਤਾਂ ਹੋ ਗਈ ਕੰਪਲੀਟ।
ਇੰਟਰਵਿਊ।
ਸੋ ਅਸੀਂ ਸਾਡੇ ਥੋੜੇ ਅਸੀਂ ਇਮੋਸ਼ਨਲ ਵੀ ਹੋ ਗਏ ਸੀਗੇ। ਮੈਨੂੰ ਲੱਗਦਾ ਮੇਰਾ ਕੱਜਲ ਜਿਹੜਾ ਉਹ ਬਾਹਰ ਨੂੰ ਆ ਗਿਆ। ਦੇਖਿਆ ਦੀਦੀ,
ਨਹੀਂ ਦੀਦੀ, ਭਾਬੀ ਜੀ ਸਹੀ ਹੈ।
ਕਿਸੇ ਟਾਈਮ ਦੀਦੀ ਨਿਕਲ ਆਂਦਾ, ਕਿਸੇ ਟਾਈਮ ਭਾਬੀ। ਮੈਂ ਕਿਉਂਕਿ ਜ਼ਿਆਦਾ ਇਹਨਾਂ ਨੂੰ ਭਾਬੀ ਵੀ ਲੱਗਦੀ ਹੈ ਤੇ ਦੀਦੀ ਵੀ ਲੱਗਦੀ। ਸਾਡੀ ਜਿਹੜੀ ਇੰਟਰਵਿਊ ਸੀਗੀ ਉਹ ਹੋ ਗਈ ਕੰਪਲੀਟ। ਹੁਣ ਸੀਰੀਅਸਲੀ ਲੱਗੀ ਗੱਲ ਕਰ, ਜਿਹੜੀ ਸਾਡੀ ਇੰਟਰਵਿਊ ਸੀਗੀ ਨਾ ਉਹ ਕੰਪਲੀਟ ਹੋ ਗਈ ਆ। ਸ਼ਾਮ ਦਾ ਹੋ ਗਿਆ ਟਾਈਮ, ਛੇ ਵੱਜ ਗਏ ਆ, ਛੇ ਦਾ ਟਾਈਮ ਹੋ ਗਿਆ ਆ। ਦੀਦੀ ਹੁਣੀ ਅੰਦਰ ਬੈਠੇ ਹੋਏ ਆ, ਚਾਹ ਪਾਣੀ ਪੀਂਦੇ ਪਏ ਆ ਤੇ ਚਾਹ ਪਾਣੀ ਪੀਂਦੇ ਪਏ ਆ।
ਛੇ ਵੱਜ ਕੇ ਦਸ ਮਿੰਟ।
ਫਿਰ ਸਾਡੀ ਇੰਟਰਵਿਊ ਆਊਗੀ ਪੰਜਾਂ ਛੇਆਂ ਦਿਨਾਂ ਤੱਕ ਤੇ ਪੰਜਾਂ ਛੇਆਂ ਦਿਨਾਂ ਤੱਕ ਆਊਗੀ। ਫਿਰ ਆਪਾਂ ਉਦੋਂ ਤੁਹਾਨੂੰ ਸਾਰੀਆਂ ਸਾਡੀਆਂ ਜਿਹੜੀਆਂ ਗੱਲਾਂ ਬਾਤਾਂ ਪਤਾ ਲੱਗਣਗੀਆਂ ਤੇ ਜਿਹੜੇ ਆ ਬੈਡ ਬੈਡ ਕਮੈਂਟ ਆ ਉਹਨਾਂ ਦਾ ਤੁਹਾਨੂੰ ਮਿਲਣਗੇ ਸਾਰੇ ਰਿਪਲਾਈ। ਸੋ ਇਸ ਕਰਕੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਇੱਥੇ ਖਤਮ। ਮੰਨੂ ਭਾਈ ਸਾਡਾ ਲੱਗਾ ਹੋਇਆ ਮੇਰੇ ਖਿਆਲ ਫੋਨ ਤੇ ਆਨਲਾਈਨ। ਭਾਜੀ ਭਾਜੀ ਚਾਹ ਪੀ ਲਓ, ਚਾय ਪੀ ਲਓ।
ਉਹ ਭਾਬੀ ਜੀ ਨਾਲ ਬਿਜ਼ੀ ਹੈ।
ਭਾਬੀ ਕੇ ਸਾਥ ਵੀ ਹੋ? ਭਾਬੀ ਨਾ ਬੀਜੀ, ਭਾਬੀ ਨਾ ਬੀਜੀ।
ਮੇਰੀ ਭਾਬੀ ਵੀ ਬਹੁਤ ਕਿਊਟ ਆ ਤੇ ਬਹੁਤ ਸਮਾਰਟ ਆ।
ਹੈਂ, ਅੱਛਾ ਜੀ।
ਮੇਰੀਆਂ ਦੋ ਦੋ ਭਾਬੀਆਂ
ਇੱਕ ਮੈਂ, ਇੱਕ ਮੰਨੂ ਭਾਈ ਦੀ ਭੈਣ।
ਹੂੰ।
ਮੇਰੀ ਕੀ ਲੱਗਦੇ ਉਹ?
ਨਨਾਣੀ ਲੱਗਦੀ।
ਕੌਣ?
ਪਰ ਮੈਂ ਹੂੰ
ਤੁਸੀਂ ਤਾਂ ਮੇਰੇ ਨਨਾਣ ਆ, ਉਹ ਦਰ ਅਸੀਂ ਦਰਾਣੀਆਂ ਜਠਾਣੀਆਂ ਹੋਵਾਂਗੇ ਆ।
ਹੂੰ
ਓਕੇ, ਭਾਈ ਦੀ ਕਿੰਨੀ ਏਜ ਆ?
ਉਹਦੇ ਹੋਣੀ ਪੱਚੀ ਛੱਬੀ।
ਓ ਮਾਈ, ਫੇਰ ਤਾਂ ਦਰਾ ਜਠਾਣੀ ਹੋਵੇ ਕਿਉਂਕਿ ਵੱਡੇ ਹੋਣਗੇ ਨਾ।
ਹੂੰ
ਮੈਂ ਸਾਰਿਆਂ ਤੋਂ ਹੀ ਛੋਟੀ ਆ, ਸਾਰਿਆਂ ਤੋਂ ਛੋਟੀ ਆ ਇੱਥੋਂ, ਹਨਾ ਮੈਂ।
ਹੂੰ ਪਰ ਮੇਰੇ ਤੋਂ ਵੱਡੇ ਆ।
ਹਾਂ, ਤੇ ਮੇਰੀ ਜਿਹੜੀ ਇੱਕ ਨਨਾਣ ਆ ਜਿਨ੍ਹਾਂ ਦੀ ਮੈਰਿਜ ਹੋਈ, ਨੇਹਾ ਛੋਟੀ ਜਿਹੜੀ ਸਾਰਿਆਂ ਤੋਂ, ਮੈਂ ਉਹਨਾਂ ਤੋਂ ਛੋਟੀ, ਉਹਨਾਂ ਤੋਂ ਵੱਡੀ ਆ ਕਿਉਂਕਿ ਅਸੀਂ ਰਿਸ਼ਤੇ 'ਚ ਵੱਡੇ ਆ, ਉਮਰ ਤੋਂ ਛੋਟੀ ਆ ਮੈਂ ਉਹਨਾਂ ਤੋਂ ਵੀ ਤੇ ਰਿਸ਼ਤੇ 'ਚ ਵੱਡੀ ਆ। ਤੇ ਮੰਨੂ ਸਾਡਾ ਖੇਡਣ ਦਿਆ ਪਾ ਕੇ ਕੋਟ ਕਾਟ ਐਨ ਕੱਸ ਬੱਸ ਕੇ ਆ ਗਿਆ। ਦੇਖੋ ਜੀ।
ਦੁੱਧੂ ਪੀਣਾ, ਦੁੱਧੂ ਪੀਣਾ।
ਹੂੰ
ਹੂੰ ਹੂੰ
ਦੁੱਧ ਪੀਣਾ
ਹੂੰ।
ਪੀਣਾ? ਹਾਂ,
ਅੱਛਾ, ਤੈਨੂੰ ਚੀਜ਼ੀ ਨਹੀਂ ਦੇਣੀ? ਚੀਜ਼ੀ ਨਹੀਂ ਦੇਣੀ?
ਚੀਜ਼ੀ ਨਹੀਂ ਦਿੱਤੀ ਇਹਨੇ, ਚੀਜ਼ੀ ਦਿੱਤੀ ਨਹੀਂ ਨਾ ਆਪਾਂ ਨੂੰ। ਕੱਟੀ ਤੁਹਾਡੇ ਨਾਲ ਆਪਾਂ ਤੁਹਾਨੂੰ ਬੁਲਾਉਣਾ ਹੀ ਨਹੀਂ।
ਨਹੀਂ।
ਕਿਉਂ
ਦੀਦੀ
ਦੋ ਫੇ ਨਹੀਂ ਦੇਣੀ?
ਨਹੀਂ ਦੇਣੀ। ਤੂੰ ਕਹ ਸੀ ਨਹੀਂ ਚੀਜ਼ੀ ਦੇਣੀ।
ਕੋਟ ਤਾਂ ਏਦਾਂ ਦਾ, ਕੋਟ ਤੂੰ ਏਦਾਂ ਪਾਇਆ ਜਿੱਦਾਂ
ਦੀਦੀ।
ਦੋ ਤਿੰਨ ਜਿੰਨੇ ਚੀਜ਼ੀ, ਰੁਕ ਜਾ, ਵੇਟ ਕਰ ਲਾ।
ਦੀਦੀ, ਚਾਹ ਰੱਖੀ, ਚਾਹ ਰੱਖੀ। ਓਕੇ, ਖਾ ਲਈਏ। ਅਸੀਂ ਕਿਹਾ ਵੀ ਅਸੀਂ ਵੀ ਥੋੜੇ ਬਹੁਤੇ ਸਮੋਸੇ ਸਮਾਸੇ। ਹਮ ਮਨਵੀਰ ਨੂੰ ਨਾ ਦੇਖ ਜੇ, ਦੇਖੋ ਤਾਂ ਹੋਏ ਜਮੀ ਆ।
ਪਾਪੜੀ ਜੀ ਮੇਰੇ ਮੂੰਹ 'ਚ ਪਾ ਕੇ ਸਮੋਸਾ ਸਾਰਾ ਖਾ ਗਏ।
ਦੀਦੀ ਹੁਣੇ ਚੱਲੇ ਆਪਾਂ ਉਹਨਾਂ ਨੂੰ। ਜੀ ਦੀਦੀ ਹੁਣੀ ਚੱਲੇ ਆ।
ਚਲੋ ਦੀਦੀ ਹੁਣ ਚੱਲ ਗਏ ਆ। ਚਲੋ।
ਅਸੀਂ ਜਿੰਨਾ ਬਾਏ, ਜਿੰਨਾ ਟਾਈਮ ਦੀਦੀ ਹੁਣੀ ਉੱਥੇ ਨਹੀਂ ਪਹੁੰਚਦੇ, ਅਸੀਂ ਅੰਦਰ ਨਹੀਂ ਜਾਣਾ। ਲਓ ਜੀ।
ਹਾਂਜੀ, ਇੱਕ ਗਲਤ ਕਮੈਂਟ ਕੀਤਾ ਸੀ ਤੇ ਰਵਿੰਦਰ ਨੇ, ਤੇ ਮਾਤਾ ਸਾਡੀ ਦਾ ਦਿਲ ਵਿਚਾਰੀ ਦਾ ਬਹੁਤ ਦੁਖਿਆ। ਮੰਮੀ ਨੂੰ ਮਸਾਂ ਹੀ ਚੁੱਪ ਕਰਾਇਆ ਮੈਂ ਸਵੇਰੇ। ਚੰਗੀ ਗੱਲ ਨਹੀਂ ਹੈਗੀ, ਹਨਾ ਮੰਮੀ? ਕੋਈ ਗੱਲ ਨਹੀਂ,
ਕਿਸੇ ਮਾਵਾਂ ਦਾ ਦਿਲ ਦਿਖਾਉਂਗੇ ਤਾਂ ਪਛਤਾਉਂਗੇ।
ਪਛਤਾਉਂਗੇ। ਤੇ ਕਿਸੇ ਮਾਂ ਨੂੰ ਰਵਾਉਣਾ ਚੰਗੀ ਗੱਲ ਨਹੀਂ ਹੁੰਦੀ। ਤੁਹਾਡੀ ਮਾਂ ਆ ਉਹੀ ਸਾਡੀ ਮਾਂ ਆ, ਜੋ ਤੁਹਾਡੀਆਂ ਉਹੀ ਸਾਡੀਆਂ। ਬਾਕੀ ਕਿਸੇ ਨੂੰ ਉੱਦਾਂ ਨਹੀਂ ਕਰਨਾ ਚਾਹੀਦਾ, ਗਲਤ ਨਹੀਂ ਬੋਲਣਾ ਚਾਹੀਦਾ, ਠੀਕ ਹੈ ਨਾ? ਜੋ ਰੱਬ ਨੇ ਦਿੱਤਾ ਆ।
ਜੋ ਇੱਕ ਕਮੈਂਟ ਹੀ ਹੈ ਨਾ, ਸਿਰਫ ਉਹੀ ਦਿਲ ਦੁਖਾਈ ਜਾਂਦਾ ਵਾਰ-ਵਾਰ, ਕਿਉਂਕਿ ਸਾਨੂੰ ਕੋਈ ਕਮੈਂਟ ਆਉਂਦੇ ਆ ਨਾ, ਅਸੀਂ ਇਗਨੋਰ ਕਰ ਦਈਦਾ, ਪਰ ਜਿਹੜਾ ਆਹ ਕਮੈਂਟ ਆ ਨਾ, ਇੱਥੇ ਥੋੜਾ ਜਿਹਾ ਲੱਗਾ ਹੋਊਗਾ।
ਦਵਾਈ ਜਾਂਦਾ ਆ ਬਾਰ ਬਾਰ, ਇਹ ਚੰਗਾ ਨਹੀਂ ਲੱਗਾ। ਬਾਕੀ ਮੰਨੂ ਭਰਾ ਆਪਣਾ
ਜਿੰਦਾਬਾਦ।
ਜਿੰਦਾਬਾਦ। ਤੇ ਜਿਹੜੇ ਮੇਰੇ ਭਰਾ ਨੇ ਵਾਲਪੇਪਰ ਦਾ ਕੰਮ ਕਰਾਉਣਾ ਹੋਵੇ ਤੇ ਘਰ ਦੇ ਵਿੱਚ ਵਾਲਪੇਪਰ ਲੱਗਦਾ ਆ, ਜੋ ਵੀ ਆ ਡਾਊਨ ਸੀਲਿੰਗ ਵਗੈਰਾ ਕੁਝ ਵੀ ਕਰਾਉਣਾ ਹੋਵੇ, ਮੈਨੂੰ ਨੰਬਰ ਬੋਲ।
ਹੋਲਸੇਲ ਰੇਟ ਤੇ ਕੰਮ ਕੀਤਾ ਜਾਂਦਾ ਆ।
ਹੋਲਸੇਲ ਰੇਟ ਤੇ ਕੰਮ ਕੀਤਾ ਜਾਂਦਾ, ਗਾਰੰਟੀ ਮੇਰੀ ਆ।
ਆ ਜਾ ਦੀਦੀ, ਆ ਜਾ।
ਘਰ ਦਾ ਕੰਮ ਆ, ਤੁਹਾਨੂੰ ਪਤਾ ਮੇਰੇ ਨਾਲ ਹੀ ਹੁੰਦਾ ਆ, ਆਪਣਾ ਘਰ ਦਾ ਕੰਮ ਆ, ਕਿਸੇ ਨੇ ਵੀ ਕਰਾਉਣਾ ਹੁੰਦਾ। ਮੈਂ ਉਹਨੂੰ ਨੰਬਰ ਤਾਂ ਬੋਲ ਮਾੜਾ ਜਿਹਾ।
ਛਿਆਸੀ ਨੌ ਅਠਾਨਵੇਂ ਨੱਬੇ ਇੱਕ ਨੱਬੇ।
ਹਾਂ, ਨੱਬੇ ਇੱਕ ਨੱਬੇ ਤੇ ਨੰਬਰ ਆਪਣੇ ਨਾ ਲੱਗੇ ਨਾ ਲੱਭੇ।
ਨਾ ਲੱਗੇ ਤਾਂ ਨਾ ਲੱਭੇ।
ਤੇ ਕਿਸੇ ਨੇ ਵੀ ਵਾਲਪੇਪਰ ਦਾ ਕੰਮ ਕਰਾਉਣਾ, ਮੈਨੂੰ ਮੈਸੇਜ ਕਰ ਸਕਦੇ ਆ, ਠੀਕ ਆ? ਤੇ ਹੋਲਸੇਲ ਰੇਟ ਤੇ ਕੰਮ ਆ, ਵਾਲਪੇਪਰ, ਘਰਾਂ ਦਾ ਵਾਲਪੇਪਰ।
ਜਿਹੜਾ ਵੀ ਇੱਕ ਸਾਲ ਬਾਅਦ ਬਹੁਤ ਰੰਗ ਕਰਾ ਕਰਾ ਪਾਗਲ ਹੋ ਗਏ, ਸਲਾਬ ਨਹੀਂ ਜਾਂਦੀ, ਪੰਜ ਸਾਲ ਦੀ ਗਾਰੰਟੀ।
ਹਾਂ, ਗਾਰੰਟੀ ਨਾਲ ਕੰਮ ਆ, ਪੰਜ ਸਾਲ ਦੀ ਗਾਰੰਟੀ ਆ ਵਾਲਪੇਪਰ ਦੀ। ਬਾਰ-ਬਾਰ ਰੰਗ ਕਰਾਉਣ ਨਾਲੋਂ ਇੱਕ ਵਾਰੀ ਵਾਲਪੇਪਰ ਲਾਓ, ਆਪਣੇ ਘਰ ਦੇ ਵਿੱਚ ਬਰਾਂਡੇ ਬਰੁੰਡੇ ਸਾਰੇ ਕਵਰ ਹੋਣਗੇ।
ਭਾਜੀ, ਚਲੋ ਖਾਓ ਪੀਓ।
ਤੇ ਹੁਣ ਲੱਗੇ ਆ ਲੰਬ ਪਾਉਣ ਸਮੋਸੇ। ਆਦੀ ਪ੍ਰੀਤੀ ਨੇ ਸਾਰੇ ਸਮੋਸੇ ਆ ਖਾਣੇ ਆ। ਇੰਟਰਵਿਊ ਤਾਂ ਇਹਨੇ ਕੀ ਦਿੱਤੀ, ਅੱਜ ਸਮੋਸਿਆਂ ਤੋਂ ਵਾਲੀ ਹੋ ਗਈ ਆ।
ਮੈਂ ਤਾਂ ਮੇਰੀ ਭਾਬੀ।
ਆ ਵੀ ਨਾਲ ਇਸ਼ੂ ਵੀ ਆ ਦੇ।
ਇਹ ਯਾਰ ਆਉਂਦਾ ਹੀ ਨਹੀਂ ਮੇਰੇ ਕੋਲ ਇੱਥੇ।
ਬਾਕੀ ਇੰਟਰਵਿਊ ਜਲਦੀ ਆ ਜਾਣੀ ਆ, ਪੰਜ ਛੇ ਦਿਨ ਸਿਰਫ ਵੇਟ ਕਰਿਓ ਪਲੀਜ਼, ਇਹ ਵਾਰ-ਵਾਰ ਰਿਕੁਐਸਟ ਆ। ਪੰਜ ਕੁ ਦਿਨ ਲੱਗਣੇ ਆ ਇੰਟਰਵਿਊ ਐਡਿਟ ਕਰਕੇ ਦੀਦੀ ਉਹਨਾਂ ਨੇ ਸਾਨੂੰ ਪਾ ਦੇਣੀ, ਆਪਾਂ ਤੁਹਾਨੂੰ ਪਾ ਦੇਣੀ ਆ।
ਬਾਕੀ ਲਵ you ਸਾਰਿਆਂ ਨੂੰ, ਦਿਲੋਂ ਲਵ you. ਇੰਨਾ ਪਿਆਰ ਕਰਦੇ ਆ, ਇੰਨੀ ਸਪੋਰਟ ਕਰਦੇ ਆ, ਤੇ ਗਲਤ ਕਮੈਂਟ ਨਾ ਕਰਿਆ ਕਰੋ, ਇੰਨੇ ਜ਼ਿਆਦਾ ਗਲਤ ਨਾ ਕਰੋ ਵੀ ਕਿਸੇ ਦਾ ਦਿਲ ਦੁਖਦਾ। ਮਾਤਾ ਵਿਚਾਰੀ ਬੋਰ ਹੋਈ ਆ ਸਵੇਰੇ, ਸੋ ਹੌਸਲਾ ਦੇਤਾ ਆ, ਤੇ ਇੰਟਰਵਿਊ 'ਚ ਵੀ ਵਿਚਾਰੀ ਅੱਜ ਰੋਂਦੀ ਰਹੀ ਆ।
ਪਰ ਫਿਰ ਵੀ ਇਹਨਾਂ ਨੂੰ ਹੌਸਲਾ ਬਹੁਤ ਦਿੱਤਾ ਤੇ
ਤੇ ਸੋ ਇੱਦਾਂ ਨਾ ਬੋਲਿਆ ਕਰੋ, ਗਲਤ ਕਮੈਂਟ ਨਾ ਕਰਿਆ ਕਰੋ। Love you all, bye bye. Channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵਿਕਰਮ ਬਲੌਗਸ
ਵਲੌਗ ਦਾ ਆਪਾਂ ਐਂਡ ਕਰਦੇ ਹਾਂ ਸਮੋਸਿਆਂ ਦੇ ਨਾਲ।
ਸਮੋਸਿਆਂ ਦੇ ਨਾਲ ਬਲੌਗਸ, ਵਿਕਰਮ ਬਲੌਗਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Bye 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 bye.
Bye bye. Bye.
Bye.
Bye.